ਕੰਟਰੋਲ ਰੂਮ ਤੋਂ ਕਿ ਇੱਕ ਜੱਸ ਹਸਪੀਟਲ ਲਾਗੇ ਡੈੱਡ ਬੋਡੀ ਪਈ ਆ। ਫਿਰ ਮੌਕੇ ਤੇ ਅਸੀਂ ਆਏ ਆ ਤੇ ਇਹਨਾਂ ਦੇ ਪਰਿਵਾਰਕ ਮੈਂਬਰਾਂ ਨਾਲ ਤਾਲਮੇਲ ਕੀਤਾ ਵਾ। ਉਹਨਾਂ ਪੁੱਛਿਆ ਵਾ, ਉਹ ਕਹਿੰਦੇ ਵੀ ਅਸੀਂ ਕੱਲ ਇੱਥੇ ਲੱਕੀ ਪੈਲਸ ਵਿੱਚ ਵਿਆਹ ਵਿੱਚ ਆਏ ਸੀਗੇ ਤੇ ਅਸੀਂ ਬਾਕੀ ਸਾਰਾ ਪਰਿਵਾਰ ਚੱਲ ਗਏ ਤੇ ਇਹ ਇਹਨਾਂ ਨੇ ਮੋਟਰਸਾਈਕਲ ਤੇ ਆਉਣਾ ਸੀਗਾ ਤੇ ਇਹ ਕਿਤੇ ਪੈਦਲ ਹੀ ਆ ਰਹੇ ਤੇ ਇੱਥੇ ਡਿੱਗ ਪਏ ਆ ਖਾਲੀ ਪਲਾਟ ਲਾਗੇ ਰੋਡ ਦੇ ਉੱਪਰ ਹੀ ਸਾਈਡ ਤੇ। ਤੇ ਇਹਦੀ ਠੰਡ ਕਰਕੇ ਜਿਹੜੀ ਆ ਉੱਠਿਆ ਨਹੀਂ ਗਿਆ ਇਹਨਾਂ ਕੋਲ, ਪਤਾ ਨੀ। ਇਸ ਕਰਕੇ ਇਹਨਾਂ ਦੀ ਠੰਡ ਕਰਕੇ ਮੌਤ ਹੋ ਗਈ।
ਇਹਨਾਂ ਦਾ ਕੋਈ ਨਾਂ ਪਤਾ ਹੈ, ਕਿੱਥੋਂ ਰਹਿਣ ਵਾਲੇ?
ਇਹਨਾਂ ਦਾ ਨਾਮ ਬਿਕਰਮਜੀਤ ਸਿੰਘ ਸਨ of Tarlok Singh ਆ, ਵਾਸੀ ਪਿੰਡ ਨਵੀਂਪੁਰ ਆ। ਇਹ ਤਾਂ ਉਹਨਾਂ ਨੇ ਵਾਰਸਾਂ ਨੂੰ ਬੁਲਾਇਆ, ਵਾਰਸ ਵੀ ਆ ਚੁੱਕੇ ਨੇ। ਹੁਣ ਜੋ 174 ਦੀ ਕਾਰਵਾਈ ਜਿਹੜੀ ਅਮਲ 'ਚ ਲਿਆਂਦੀ ਜਾ ਰਹੀ ਹੈ।
ਵਿਕਰਮ ਸਿੰਘ ਪੁੱਤਰ ਤਰਲੋਕ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਆ?
ਅਸੀਂ ਨਬੀਪੁਰ ਕਲੋਨੀ, ਹਰਜੋਤ ਸਿੰਘ ਰੋਡ।
ਕੀ ਗੱਲਬਾਤ ਹੋਈ ਸਾਰੀ ਜੀ? ਇਹ ਕੀ ਕੀ ਗੱਲਬਾਤ ਹੋਈ ਸਾਰੀ?
ਗੱਲਬਾਤ ਕਿੱਥੇ, ਵਿਆਹ ਆਏ ਸੀ ਕੱਲ੍ਹ ਅਸੀਂ, ਸਾਡੇ ਦੋਤੇ ਦਾ ਵਿਆਹ ਸੀ। ਉੱਥੇ ਵਿਆਹ ਵੇਖਿਆ ਤੇ ਖਾਂਦੇ ਪੀਂਦੇ ਸਾਰੇ, ਤੇ ਅਸੀਂ ਇਹਨੂੰ ਕਿਹਾ ਵੀ ਚੱਲ ਚੱਲੀਏ, ਕਹਿੰਦਾ ਵੀ ਮੈਂ ਆਉਂਦਾ ਠਹਿਰ ਕੇ। ਆਹ ਗੱਲ ਸੀ, ਬਾਕੀ ਕੋਈ ਗੱਲ ਨਹੀਂ। ਅਸੀਂ ਸਾਰਾ ਟੱਬਰ ਚੱਲ ਗਏ ਹਾਂ।
ਕਿੱਦਾਂ ਪਤਾ ਲੱਗਾ ਤੁਹਾਨੂੰ ਫਿਰ ਹੁਣ?
ਇਹ ਸਾਨੂੰ ਸਵੇਰੇ ਪੁਲਿਸ ਵਾਲਿਆਂ ਨੇ ਦੱਸਿਆ। ਹਾਂ, ਤਾਂ ਕਿਹਾ ਉਧਰ ਚਲਾ ਗਿਆ ਹੋਵੇਗਾ ਆਪੇ ਆ ਜਾਊ।
ਕੰਮ ਕੀ ਕਰਦੇ ਨੇ?
ਇਹ ਕੰਮ ਕਰਦਾ ਸੀ, ਇਹ ਸੇਲਸ ਐਂਡ ਸਰਵਿਸ ਇੰਜੀਨੀਅਰ ਸੀ ਆਪਣੇ ਦਾ ਆ ਕੰਪਨੀਆਂ ਦਾ ਤਗੜਾ, ਤੇ ਉਹ ਕੰਮ ਕਰਦਾ ਸੀ ਉੱਥੇ ਅੰਮ੍ਰਿਤਸਰ ਦੀ ਕੰਪਨੀ ਨਾਲ ਇਹਦੇ ਨਾਲ।
ਅੱਛਾ, ਤੇ ਮਤਲਬ ਬੱਚੇ ਬੁੱਚੇ ਇਹਨਾਂ ਦੇ?
ਬੱਚੇ ਦੇ ਦੋ ਬੱਚੇ ਨੇ, ਉਹ ਲੜਕੇ ਨਾਲ ਹੀ ਮੇਰੇ ਦੋਵੇਂ ਜਵਾਨ ਜਵਾਨ ਨੇ ਬੱਚੇ, ਪੜ੍ਹਦੇ ਨੇ।
ਠੀਕ ਠੀਕ।